ਕਿੱਥੇ ਪਹੁੰਚੇ? ਪੰਜ ਕਿਲੋ ਮੈਂ। ਅੱਛਾ।
ਕੋਈ ਹੋਰ ਵੀ ਜੇ
ਜੇ ਕਿਸੇ ਦੇ ਮਾਈਂਡ ਦੇ ਵਿੱਚ ਕੋਈ ਗੱਲ ਹੋਰ ਵੀ ਨਾਮ ਕੋਈ ਵਧੀਆ ਲੱਗਦਾ ਵਾ,
ਕੋਈ ਸੁਜੈਸ਼ਨ ਹੋਵੇ, ਗਰੁੱਪ ਚ ਪਾ ਸਕਦੇ ਆ।
ਸੁਜੈਸ਼ਨ ਜਿਹੜੀ ਆ, ਉਹ ਆਲਵੇਜ਼ welcome ਆ। ਤੁਹਾਨੂੰ ਮੈਂ ਸਿੱਧੀ ਦੱਸਾਂ, ਸਾਨੂੰ ਬੜੀ ਖੁਸ਼ੀ ਹੁੰਦੀ ਆ ਜਦੋਂ ਬੰਦਾ ਇੰਟਰਸਟ ਲੈ ਕੇ ਨਾ ਸੁਜੈਸ਼ਨ ਕਰਦਾ। ਉਹ ਸੁਜੈਸ਼ਨ ਉਦੋਂ ਕਰੂਗਾ ਜਦੋਂ ਉਹ ਇੰਟਰਸਟ ਸ਼ੋ ਕਰੂਗਾ।
ਕਹਿਣ ਦਾ ਭਾਵ ਕਿ ਆਪਾਂ ਸਾਰਿਆਂ ਨੇ ਹੁਣ ਡਿਸਕਸ ਕਰ ਲਈ ਆ। ਮੇਰਾ ਦਿਮਾਗ ਸੀਗਾ, ਇਹਨਾਂ ਦਾ ਦਿਮਾਗ ਸੀਗਾ, ਅਸੀਂ ਜਿੱਥੇ ਲੱਗਾ ਅਸੀਂ ਲਾ ਲਿਆ। ਹੁਣ ਜੇ ਇਹਦੇ ਵਿੱਚ ਤੇ ਪੈਸਾ ਆਪਣੇ ਕੋਲ ਆਣਾ ਹੀ ਨਹੀਂ, ਠੀਕ ਹੈ, ਨਾ ਹੀ ਆਪਾਂ ਲੈਣਾ। ਹੁਣ ਜੇ ਕੋਈ ਬੰਦਾ ਹੈਲਪ ਕਰਨਾ ਚਾਹੁੰਦਾ ਵਾ, ਫੰਡਿੰਗ ਦੀ ਹੈਲਪ ਕਰੂਗਾ, ਉਹ ਬ੍ਰਾਈਟ ਫਿਊਚਰ ਦੇ ਵਿੱਚ ਕਰੂਗਾ।
ਉਹ ਉਦੋਂ ਲੈਣਾ, ਉਹ ਰੋਜ਼ ਨਹੀਂ।
ਉਹ ਬ੍ਰਾਈਟ
ਜੇ ਕੋਈ ਕਰਨਾ ਹੋਇਆ ਕੰਮ ਫੇਰ ਤੁਹਾਨੂੰ ਪਹਿਲਾਂ।
ਸੁਨੀਲ ਜੀ, ਇੱਧਰ ਦੇਖੋ, ਬਾਹਰ ਆ ਜਾਓ। ਮੈਂ ਕਹਿੰਦਾ you shape ਬਣਾ ਲਓ ਜੇ ਸਾਰੇ ਪਿਕਚਰ ਆ।
ਆਜੋ, ਸਾਰੇ ਆ ਜਾਓ।
You shape ਹੁੰਦੀ ਹੈ।
ਆਓ ਜੀ, ਠੀਕ ਹੈ ਜੀ।
ਅੱਜ ਅਸੀਂ ਕਪੂਰਥਲਾ ਵਿੱਚ ਇੱਕ ਕਰਪਸ਼ਨ ਜਿਹੜੀ ਕਿ ਬਹੁਤ ਜ਼ਿਆਦਾ ਹੋ ਚੁੱਕੀ ਹੈ ਆਪਣੇ ਪੂਰੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ, ਅਸੀਂ ਉਸ ਮੁੱਦੇ ਤੇ ਅੱਜ ਇੱਕ ਬਹੁਤ ਹੀ ਵਧੀਆ ਮੀਟਿੰਗ ਰੱਖੀ ਹੈ, ਜਿਸ ਵਿੱਚ ਸਾਡੇ ਜਿੰਨੇ ਵੀ ਅਹੁਦੇਦਾਰ ਸੀਗੇ, ਚਾਹੇ ਸਾਡੇ ਸ਼ਹਿਰ ਦੇ ਟੀਮ ਮੈਂਬਰ ਨੇ, ਉਹ ਅੱਜ ਇਸ ਮੀਟਿੰਗ ਦੇ ਵਿੱਚ ਆਏ, ਜਿਹਦੇ ਵਿੱਚ ਅਸੀਂ ਕਰਪਸ਼ਨ ਨੂੰ ਕਿਸ ਤਰ੍ਹਾਂ ਖਤਮ ਕਰਨਾ, ਇਹਦੇ ਨਾਲ ਇਹਦੇ ਕਰਕੇ ਵਿਚਾਰ ਬੰਦਾ ਵਿਚਾਰ ਕੀਤਾ ਗਿਆ ਤੇ ਪਬਲਿਕ ਦਾ ਬਹੁਤ ਸਹਿਯੋਗ ਮਿਲਿਆ ਕਿ ਵਾਕਈ ਇੱਕ ਕਰਪਸ਼ਨ ਬਹੁਤ ਵੱਡਾ ਕੋਹੜ ਹੈ ਜਿਹੜਾ ਸਾਡੇ ਦੇਸ਼ ਨੂੰ ਅੰਦਰੋਂ ਅੰਦਰ ਹੀ ਖਾਈ ਜਾਂਦਾ, ਤੇ ਅਸੀਂ ਕਰਪਸ਼ਨ ਨੂੰ ਕਿਸ ਤਰ੍ਹਾਂ ਖਤਮ ਕਰਨਾ, ਸਾਰਿਆਂ ਦੇ ਸਾਂਝੇ ਵਿਚਾਰ ਅੱਜ ਸੁਣੇ ਗਏ ਤੇ ਉਹਨਾਂ ਦੇ ਵਿਚਾਰ ਲਏ ਗਏ ਤੇ ਬਹੁਤ ਇੱਕ ਵਧੀਆ ਮੀਟਿੰਗ ਹੋਈ ਹੈ। ਤੇ ਅੱਗੇ ਤੋਂ ਅਸੀਂ ਆਸ ਕਰਦੇ ਹਾਂ ਕਿ ਸਾਰੇ ਜਣੇ, ਸਾਰੇ ਦੇਸ਼ ਵਾਸੀ ਰਲ ਮਿਲ ਕੇ ਇਸ ਕਰਪਸ਼ਨ ਦੇ ਕੋਹੜ ਨੂੰ ਖਤਮ ਕਰ ਸਕਣ। ਜੈ ਹਿੰਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਰਪਸ਼ਨ ਇੱਕ ਇਦਾਂ ਦਾ ਮੁੱਦਾ ਬਣ ਚੁੱਕਿਆ ਕਿ ਜਿਹੜਾ ਸਾਡੇ ਆਲ ਓਵਰ ਇੰਡੀਆ ਨੂੰ ਹੀ ਕੋਹੜ ਦੀ ਤਰ੍ਹਾਂ ਖਾ ਰਿਹਾ ਹੈ। ਸੋ ਇਹਦੇ ਉੱਤੇ ਅੱਜ ਇੱਕ ਬਹੁਤ ਹੀ ਅ, ਆਪਣੇ ਸੁਨੀਲ ਜੀ, ਸੁਨੀਲ ਕੁਮਾਰ ਜੀ, ਨੈਸ਼ਨਲ ਚੀਫ ਡਾਇਰੈਕਟਰ, ਉਹਨਾਂ ਦੀ ਪ੍ਰਧਾਨਗੀ ਦੇ ਵਿੱਚ ਇੱਕ ਮੀਟਿੰਗ ਰੱਖੀ ਗਈ, ਜਿਹਦੇ ਵਿੱਚ ਕਰਪਸ਼ਨ ਨੂੰ ਲੈ ਕੇ ਬਹੁਤ ਸਾਰੀਆਂ ਮੀਟਿੰਗ ਦੇ ਵਿੱਚ ਗੱਲਾਂ ਬਾਤਾਂ ਕੀਤੀਆਂ ਕਿ ਇਹਨੂੰ ਕਿਸ ਤਰ- ਤਰੀਕੇ ਦੇ ਨਾਲ ਖਤਮ ਕੀਤਾ ਜਾ ਸਕਦਾ। ਸੋ ਇਹ ਅਸੀਂ ਅਵੇਅਰਨੈਸ ਕੈਂਪ ਸਕੂਲਾਂ 'ਚ ਵੀ ਲਗਾਉਂਦੇ ਆ, ਕਾਲਜਾਂ 'ਚ ਵੀ ਲਗਾਉਂਦੇ ਆ, ਈਵਨ ਕਿਹਾ ਕਿ ਪੰਚਾਇਤਾਂ ਦੇ ਵਿੱਚ ਵੀ ਲਗਾਉਂਦੇ ਆ। ਉਹਨਾਂ ਨੂੰ ਅਵੇਅਰ ਕੀਤਾ ਜਾਂਦਾ, ਕਿਉਂਕਿ ਜਿਹੜਾ ਪੁਰਾਣਾ ਸਿਸਟਮ ਸੀ, ਜਿਹੜੇ ਸੱਠ ਪੰਜਾਹ ਸੱਠ ਸਾਲ ਦੀ ਉਮਰ ਦੇ ਲੋਕ ਹੋ ਗਏ, ਉਹਨਾਂ ਨੂੰ ਜ਼ਿਆਦਾ ਨਹੀਂ ਸਮਝਾ ਸਕਦੇ। ਬਟ ਜਿਹੜਾ ਅਸੀਂ ਹੁਣ ਇੱਕ ਨਵਾਂ ਤਰੀਕਾ ਅਪਣਾਇਆ ਕਰਪਸ਼ਨ ਖਤਮ ਕਰਨ ਦਾ, ਭ੍ਰਸ਼ਟਾਚਾਰ ਖਤਮ ਕਰਨ ਦਾ, ਅ, ਨਸ਼ਾ, ਇੱਕ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਛੇੜੀ ਹੈ, ਇਹਦੇ ਉੱਤੇ ਅਸੀਂ ਸਕੂਲ, ਕਾਲਜ, ਉਹਨਾਂ ਦੇ ਵਿੱਚ ਕੰਮ ਕਰਦੇ ਆ। ਬਹੁਤ ਹੀ ਡੀਪਲੀ ਮੀਟਿੰਗ ਹੁੰਦੀ ਹੈ ਸਾਡੀ, ਪ੍ਰਿੰਸੀਪਲ ਸਾਹਿਬ ਨਾਲ ਮੀਟਿੰਗ ਹੁੰਦੀ। ਇੱਕ ਹੋਰ ਅ, ਮੁੱਦਾ ਹੈ main, fast food, cold drink, ਜਿਹੜਾ ਜਿਨ੍ਹਾਂ ਦੇ ਨਾਲ ਬਿਮਾਰੀਆਂ ਬਹੁਤ ਫੈਲ ਰਹੀਆਂ। ਛੋਟੇ ਛੋਟੇ ਬੱਚਿਆਂ ਨੂੰ ਸ਼ੂਗਰ ਹੋ ਰਹੀ ਹੈ, ਬੀਪੀ ਵੱਧ ਰਿਹਾ, ਹਾਰਟ ਦੀਆਂ ਬਿਮਾਰੀਆਂ ਹੋ ਰਹੀਆਂ। ਐਕਚੁਅਲੀ ਸਾਡਾ ਜਿਹੜਾ ਖਾਣ ਪਾਣਾ ਬੜਾ ਦੂਸ਼ਿਤ ਹੋ ਚੁੱਕਿਆ, ਤੋ ਇਸ ਕਰਕੇ ਇਹਨਾਂ ਉੱਤੇ ਅ, ਸਾਡਾ ਕੰਮ ਚੱਲ ਰਿਹਾ। ਤੋ ਕੋਸ਼ਿਸ਼ ਹੈ ਕਿ ਅਸੀਂ ਬਹੁਤ ਜਲਦੀ ਇਸ ਚੀਜ਼ ਨੂੰ ਖਤਮ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।